ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤਰਲੋਚਨ ਸਿੰਘ ਗਿੱਲ। ਅੱਜ ਗੱਲ ਕਰਾਂਗੇ ਪੰਜਾਬ ਦੇ ਪੰਜਾਬੀ ਜਿਹੜਾ ਅਕੈਡਮੀ ਆ, ਉਹਨਾਂ ਵੱਲੋਂ, ਪੰਜਾਬੀ ਸਾਹਿਤ ਅਕੈਡਮੀ ਆ, ਪੰਜਾਬ ਦੀ ਸਰਕਾਰੀ ਸੰਸਥਾ ਵਾ, ਉਹਨਾਂ ਵੱਲੋਂ ਸ਼੍ਰੀਨਗਰ ਦੇ ਵਿੱਚ ਇੱਕ ਪ੍ਰੋਗਰਾਮ ਇਵੈਂਟ ਕੀਤਾ ਜਾਂਦਾ ਵਾ। ਮੈਂ ਇਵੈਂਟ ਕਿਉਂ ਕਿਹਾ? ਕਹਿਣਾ ਸ਼ਬਦ ਇਹ ਬਣਦਾ ਨਹੀਂ ਸੀ, ਪਰ ਮੈਂ ਇਵੈਂਟ ਸ਼ਬਦ ਜਾਣਬੁੱਝ ਕੇ ਵਰਤਿਆ, ਕਿਉਂਕਿ ਇਹ ਜਿਹੜਾ ਸ਼ਹਾਦਤ ਦਾ ਪ੍ਰੋਗਰਾਮ ਸੀ, ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਇਹ ਪ੍ਰੋਗਰਾਮ ਰੱਖਿਆ ਗਿਆ ਸੀਗਾ। ਤਾਂ ਉੱਥੇ ਦੇਖੋ ਕਿੱਡੀ ਮੰਦਭਾਗੀ ਘਟਨਾ ਹੋਈ ਕਿ ਉਸ ਪ੍ਰੋਗਰਾਮ ਦੇ ਉੱਤੇ, ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਦੇ ਉੱਤੇ ਇਹ ਪ੍ਰੋਗਰਾਮ ਰੱਖਿਆ ਗਿਆ। ਚਲੋ ਅਸੀਂ ਇਹ ਵੀ ਮੰਨ ਲੈਂਦੇ ਕਿ ਪੰਜਾਬੀ ਬੋਲੀ ਦੇ ਨਾਲ, ਪੰਜਾਬੀ ਮਾਂ ਬੋਲੀ ਦੇ ਨਾਲ ਸੰਬੰਧਿਤ ਕੋਈ ਸੈਮੀਨਾਰ ਕਰਾਇਆ, ਬੱਚਿਆਂ ਨੂੰ ਦੱਸਿਆ ਗਿਆ, ਚਲੋ ਗੁਰੂ ਸਾਹਿਬ ਨੂੰ ਇਹ ਇੱਕ ਤਰ੍ਹਾਂ ਦੀ ਸ਼ਰਧਾਂਜਲੀ ਹੁੰਦੀ। ਪਰ ਇਹ ਪ੍ਰੋਗਰਾਮ ਦੇ ਵਿੱਚ ਬਕਾਇਦਾ ਭੰਗੜੇ ਪਾਏ ਗਏ। ਮੈਂ ਬੜਾ ਹੀ ਚੰਗਾ ਸਮਝਦਾ ਸੀਗਾ ਸਿੰਗਰ ਵੀਰ ਸਿੰਘ ਨੂੰ, ਜਿਹਨੇ ਹੁਣ ਤੱਕ ਚੰਗਾ ਲਿਖਿਆ ਸੀ ਤੇ ਚੰਗਾ ਗਾਇਆ ਸੀ, ਪਰ ਪਤਾ ਨਹੀਂ ਇਸ ਪ੍ਰੋਗਰਾਮ ਦੇ ਵਿੱਚ, ਜਾਂ ਕਹਿੰਦੇ ਮੈਨੂੰ ਪਤਾ ਲੱਗਿਆ ਕਿ ਇਸ ਤੋਂ ਪਹਿਲਾਂ ਵੀ ਉਹ ਗਲਤੀਆਂ ਕਰ ਚੁੱਕਿਆ ਇਸ ਤਰੀਕੇ ਦੀਆਂ, ਸ਼ਹਾਦਤ ਦੇ ਪ੍ਰੋਗਰਾਮ ਦੇ ਵਿੱਚ ਉਹਦਾ ਇਵੈਂਟ ਬੁੱਕ ਕੀਤਾ ਗਿਆ। ਵੀਰ ਸਿੰਘ ਨੇ ਉੱਥੇ ਗੀਤ ਗਾਏ। ਉਸ ਵੀਰ ਸਿੰਘ ਦੇ ਗੀਤ ਦੀਆਂ ਧੁਨਾਂ ਦੇ ਉੱਤੇ ਉੱਥੇ ਬੈਠੇ ਲੋਕ, ਬੂਝੜ ਲੋਕ ਮੈਂ ਕਹੂੰਗਾ, ਉਹ ਬੂਝੜ ਲੋਕਾਂ ਨੇ ਭੰਗੜੇ ਵੀ ਪਾਏ, ਪੂਰਾ ਖੌਰੂ ਪਾਇਆ ਤੇ ਪ੍ਰੋਗਰਾਮ ਦਾ ਨਾਮ ਸੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਸਾਢੇ ਤਿੰਨ ਸੌ ਸਾਲਾ ਸਮਰਪਿਤ ਸ਼ਤਾਬਦੀ। ਹੈਰਾਨੀ ਦੀ ਗੱਲ ਨਹੀਂ ਕਿ ਇੱਕ ਸਾਡੇ ਗੁਰੂ ਸਾਹਿਬ ਦੀ ਸ਼ਹਾਦਤ, ਭਾਵੇਂ ਕਿ ਅਸੀਂ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਅਸੀਂ ਮੌਤ ਵੇਲੇ ਵੀ ਆਨੰਦ ਸਾਹਿਬ ਦਾ ਪਾਠ ਕਰਦੇ ਹਾਂ ਤੇ ਖੁਸ਼ੀ ਵੇਲੇ ਵੀ, ਤੇ ਪਰ ਇੱਥੇ ਗੁਰੂ ਸਾਹਿਬ ਦੀ ਸ਼ਹਾਦਤ ਦੀ ਗੱਲ ਸੀ। ਗੁਰੂ ਸਾਹਿਬ ਦੀ ਸ਼ਹਾਦਤ ਨੂੰ ਅਸੀਂ ਨਮਨ ਕਰਦੇ ਹਾਂ ਸਾਰੇ ਜਣੇ। ਉਸ ਸ਼ਹਾਦਤ ਨੂੰ ਸੋਚ ਕੇ ਵੀ ਕਹਿੰਦੇ ਰੂਹ ਕੰਬ ਜਾਂਦੀ ਆ ਕਿ ਗੁਰੂ ਸਾਹਿਬ ਤੇ ਕਿੰਨੇ ਤਸੀਹੇ ਦਿੱਤੇ ਸੀ, ਕਿੰਨਾ ਤਸ਼ੱਦਦ ਹੋਇਆ ਸੀ। ਹੋਣਾ ਤਾਂ ਇਹ ਚਾਹੀਦਾ ਸੀ ਕਿ ਗੁਰੂ ਸਾਹਿਬ ਦੀਆਂ ਉਹਨਾਂ ਸਿੱਖਿਆਵਾਂ ਬਾਰੇ, ਗੁਰੂ ਸਾਹਿਬ ਜੀ ਦੀ ਗੁਰਬਾਣੀ ਬਾਰੇ ਉੱਥੇ ਆਏ ਹੋਏ ਲੋਕ, ਉੱਥੇ ਆਏ ਹੋਏ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ, ਪਾਠ ਦੇ ਸੰਬੰਧਿਤ ਉਹਨਾਂ ਨੂੰ ਵਿਆਖਿਆ, ਕੋਈ ਵਿਆਖਿਆਕਾਰ ਉੱਥੇ ਵਿਆਖਿਆ ਕਰਦਾ, ਗੁਰਬਾਣੀ ਨਾਲ ਜੋੜਦਾ, ਗੁਰੂ ਸਾਹਿਬ ਦੀਆਂ ਜਿਹੜੀਆਂ ਦੱਸੀਆਂ ਹੋਈਆਂ ਰਾਹਾਂ ਨੇ ਉਹਨਾਂ ਤੇ ਚੱਲਣ ਦੀ ਗੱਲ ਕਰਦਾ। ਪਰ ਕੀ ਇਹ ਜਾਣਬੁੱਝ ਕੇ ਕੀਤਾ ਗਿਆ? ਕਿਉਂਕਿ ਐਡੀ ਵੱਡੀ ਗਲਤੀ ਅਣਜਾਣਪੁਣੇ ਦੇ ਵਿੱਚ ਨਹੀਂ ਹੋ ਸਕਦੀ।
ਇੱਕ ਸ਼ਹਾਦਤ ਦੇ ਸਮਰਪਿਤ ਸ਼ਤਾਬਦੀ ਪ੍ਰੋਗਰਾਮ ਦੇ ਵਿੱਚ ਇਸ ਤਰੀਕੇ ਦੇ ਨਾਲ ਇੱਕ ਸਿੰਗਰ ਬੁੱਕ ਕਰਨਾ ਸਿੰਗਰ ਬੁੱਕ ਕਰਨਾ ਤੇ ਸਿੰਗਰ ਨੇ ਗੀਤ ਗਾਉਣੇ ਸਟੇਜ ਦੇ ਉੱਤੇ, ਤੇ ਉਸ ਗੀਤਾਂ ਦੇ ਉੱਤੇ ਉੱਥੇ ਬੈਠੇ ਬੂਝੜ ਲੋਕ ਜਿਹੜੇ ਪਹੁੰਚੇ ਹੋਏ, ਉਹਨਾਂ ਉਹਨਾਂ ਵੱਲੋਂ ਭੰਗੜੇ ਪਾਏ ਜਾਣੇ, ਸਟੇਜ ਦੇ ਉੱਤੇ ਵੀ ਭੰਗੜੇ ਪਾਏ ਜਾਣੇ ਤੇ ਸਟੇਜ ਦੇ ਅੱਗੇ ਵੀ ਭੰਗੜੇ ਪਾਏ ਜਾਣੇ। ਹੁਣ ਜਦੋਂ ਇਹ ਗੱਲ ਚਰਚਾ ਦਾ ਵਿਸ਼ਾ ਬਣੀ, ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਤਾਂ ਵੀਰ ਸਿੰਘ ਇਸ ਗੱਲੋਂ ਆਪਦੀ ਮਾਫੀ ਮੰਗ ਗਿਆ ਕਿ ਮੈਨੂੰ ਜਿਹੜੇ ਉੱਥੇ ਦੇ ਆਰਗੇਨਾਈਜ਼ਰ ਨੇ, ਉਹਨਾਂ ਨੇ ਪ੍ਰੋਗਰਾਮ ਦੀ ਸਹੀ ਤਰੀਕੇ ਨਾਲ ਜਾਣਕਾਰੀ ਨਹੀਂ ਦਿੱਤੀ ਸੀ। ਪਰ ਇਹ ਕੋਰਾ ਝੂਠ ਆ ਵੀਰ ਸਿੰਘ ਦਾ, ਕਿਉਂਕਿ ਜਿਹੜੇ ਵੀਰ ਸਿੰਘ ਦੇ ਇਸ ਪ੍ਰੋਗਰਾਮ ਦੇ ਉੱਤੇ ਦੇ ਲਈ ਕਾਰਡ ਵਗੈਰਾ ਛਪਵਾਏ ਗਏ ਜਾਂ ਉਹ ਡਿਜੀਟਲ ਕਾਰਡ ਬਣਾ ਕੇ ਭੇਜੇ ਗਏ, ਉਹਦੇ ਉੱਤੇ ਬਕਾਇਦਾ ਲਿਖਿਆ ਹੋਇਆ ਕਿ ਗੁਰੂ ਅਰਜਨ ਦੇਵ ਸਾਹਿਬ ਜੀ ਸਾਢੇ ਤਿੰਨ ਸੌ ਸਾਲਾਂ ਸ਼ਹਾਦਤ ਨੂੰ ਸਮਰਪਿਤ ਸ਼ਤਾਬਦੀ। ਕਿਵੇਂ ਹੋ ਸਕਦਾ ਕਿ ਇੱਕ ਇੰਨਾ ਵੱਡਾ ਪ੍ਰੋਗਰਾਮ ਰੱਖਿਆ ਹੋਵੇ ਤੇ ਵੀਰ ਸਿੰਘ ਨੂੰ ਉਸ ਦੀ ਜਾਣਕਾਰੀ ਨਾ ਹੋਵੇ? ਉਸ ਤੋਂ ਅੱਗੇ ਵੀ ਉਹਦੀ ਗੱਲ ਨੂੰ ਮੰਨ ਲੈਂਦੇ ਆ ਕਿ ਚਲੋ ਉਹਨੂੰ ਆਰਗੇਨਾਈਜ਼ਰਾਂ ਨੇ ਸਹੀ ਨਹੀਂ ਦੱਸਿਆ, ਪਰ ਕੀ ਜਦੋਂ ਉਹ ਉਸ ਪ੍ਰੋਗਰਾਮ ਦੇ ਵਿੱਚ ਪਹੁੰਚਿਆ ਤਾਂ ਪਿੱਛੇ ਸਕਰੀਨ ਦੇ ਉੱਤੇ ਵੱਡਾ ਵੱਡਾ ਬਹੁਤ ਵੱਡੇ ਅੱਖਰਾਂ 'ਚ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਵੀ ਤੇ ਫੋਟੋਆਂ ਦੇ ਵਿੱਚ ਵੀ ਵੱਡਾ ਕਰਕੇ ਲਿਖਿਆ ਹੋਇਆ ਕਿ ਸ਼ਹਾਦਤ ਨੂੰ ਸਮਰਪਿਤ ਸ਼ਤਾਬਦੀ ਪ੍ਰੋਗਰਾਮ। ਪਰ ਉਹਦੇ ਵੱਲੋਂ ਇਹ ਕੋਰਾ ਝੂਠ ਬੋਲ ਦੇਣਾ ਕਿ ਮੈਨੂੰ ਜਾਣਕਾਰੀ ਨਹੀਂ ਸੀ। ਉਸ ਤੋਂ ਅੱਗੇ ਜਦੋਂ ਇਹ ਸਾਰਾ ਚਰਚਾ ਦਾ ਵਿਸ਼ਾ ਬਣਿਆ ਤਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇਹਦੇ ਤੇ ਗੰਭੀਰਤਾ ਦੇ ਨਾਲ ਨੋਟਿਸ ਲਿਆ। ਵੀਰ ਸਿੰਘ ਨੂੰ ਉੱਥੇ ਬੁਲਾਇਆ ਗਿਆ। ਵੀਰ ਸਿੰਘ ਨੇ ਆਪਣਾ ਸਪਸ਼ਟੀਕਰਨ ਇੰਨਾ ਕੁ ਦਿੱਤਾ ਕਿ ਮੈਨੂੰ ਉਸ ਪ੍ਰੋਗਰਾਮ ਦੀ ਜਾਣਕਾਰੀ ਆਰਗੇਨਾਈਜ਼ਰਾਂ ਨੇ ਨਹੀਂ ਦਿੱਤੀ ਸੀ, ਜੋ ਕਿ ਦੇਖਣ ਨੂੰ ਕੋਰਾ ਝੂਠ ਲੱਗਦਾ। ਉਸ ਤੋਂ ਅੱਗੇ ਵੀ ਉਹਨਾਂ ਨੇ, ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬ ਨੇ ਉਹਨੂੰ ਸਜ਼ਾ ਲਗਾਈ ਆ, ਤਾਂ ਉਹਨੇ ਇੰਨਾ ਕੁ ਕਹਿ ਕੇ ਆਪਦਾ ਖਹਿੜਾ ਛੁਡਾ ਲਿਆ ਕਿ ਮੈਂ ਉਸ ਹੋਈ ਗਲਤੀ ਦਾ ਖਿਮਾ ਦਾ ਜਾਚਕ ਹਾਂ। ਪਰ ਸੋਚ ਕੇ ਦੇਖੋ, ਇਸ ਤਰੀਕੇ ਦੇ ਹੁੰਦੇ ਪ੍ਰੋਗਰਾਮਾਂ ਨੇ ਉਸ ਸ਼੍ਰੀਨਗਰ ਦੇ ਲੋਕਾਂ ਦੇ ਲਈ ਸਾਡੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਕਿਸ ਨਜ਼ਰੀਏ ਨਾਲ ਦੇਖਿਆ ਹੋਣਾ ਕਿ ਹੈ ਉਹਨਾਂ ਦੀ ਸ਼ਹੀਦੀ ਸਮਰਪਿਤ ਸਮਾਗਮ ਤੇ ਪਾਏ ਇੱਥੇ ਭੰਗੜੇ ਜਾ ਰਹੇ ਨੇ, ਇੱਥੇ ਗੀਤ ਗਾਏ ਜਾ ਰਹੇ ਨੇ, ਸਟੇਜ ਦੇ ਉੱਤੇ ਨੱਚਿਆ ਜਾ ਰਿਹਾ। ਤਾਂ ਇਹ ਸੋਚਣ ਦੇ ਵਿਸ਼ੇ ਨੇ ਕਿ ਕਿਉਂ ਇਸ ਤਰੀਕੇ ਦਾ ਇਹ ਸਾਰਾ ਆਰਗੇਨਾਈਜ਼ ਕੀਤਾ ਗਿਆ। ਕੀ ਇਹ ਬਹੁਤ ਵੱਡਾ ਫੇਲੀਅਰ ਸੀ ਜਾਂ ਮੈਂ ਕਹਾਂ ਕਿ ਸਾਜ਼ਿਸ਼ ਦੇ ਤਹਿਤ ਜਾਣਬੁੱਝ ਕੇ ਕਰਵਾਇਆ ਗਿਆ? ਕਿਉਂਕਿ ਇਹ ਚੀਜ਼ਾਂ ਅੱਜ ਕੱਲ੍ਹ ਜਿਹੜੀਆਂ ਸੋਸ਼ਲ ਮੀਡੀਆ ਤੇ ਪਈਆਂ ਨੇ, ਇਹ ਹਿਸਟਰੀ ਦੇ ਵਿੱਚ ਵੀ ਇਸੇ ਤਰੀਕੇ ਨਾਲ ਪਈਆਂ ਰਹਿਣੀਆਂ ਨੇ ਤੇ ਇਹਨਾਂ ਨੂੰ ਕੱਲ੍ਹ ਕਲਾਂ ਨੂੰ ਸਾਡੇ ਬੱਚੇ ਦੇਖਣਗੇ ਤਾਂ ਸਾਡੇ ਬੱਚਿਆਂ ਦੇ ਦਿਮਾਗਾਂ ਤੇ ਵੀ ਇਹੀ ਆਊਗਾ ਕਿ ਸ਼ਹਾਦਤ ਨੂੰ ਵੀ, ਸ਼ਹੀਦੀ ਦਿਹਾੜਿਆਂ ਨੂੰ ਵੀ ਭੰਗੜੇ ਪਾਏ ਜਾ ਸਕਦੇ ਨੇ।
ਸੋ ਤੁਸੀਂ ਇਸ ਗੱਲ ਨਾਲ ਦੱਸਿਓ ਕਿ ਕਿੰਨੇ ਕੁ ਸਹਿਮਤ ਹੋ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਕਿ ਇਹ ਗਲਤੀ ਹੋ ਬਹੁਤ ਵੱਡੀ ਗਲਤੀ ਹੋਈ ਹੈ ਜਾਂ ਇਹ ਸਾਜ਼ਿਸ਼ ਸੀ, ਸਾਰਾ ਇਹ ਆਰਗੇਨਾਈਜ਼ ਕਰਨਾ, ਇਸ ਤਰੀਕੇ ਨਾਲ ਪੰਜਾਬ ਤੋਂ ਬਾਹਰ ਪ੍ਰੋਗਰਾਮ ਰੱਖਣਾ ਤੇ ਉਹ ਵੀ ਪੰਜਾਬ ਦੀਆਂ ਸਰਕਾਰੀ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਵੱਲੋਂ, ਉੱਤੋਂ ਵੀਰ ਸਿੰਘ ਨੂੰ ਬੁਲਾ ਕੇ ਉੱਥੇ ਇਸ ਤਰੀਕੇ ਨਾਲ ਗੀਤ ਗਾਏ ਜਾਣੇ, ਭੰਗੜੇ ਪਾਏ ਜਾਣੇ, ਕਿੱਡਾ ਮੰਦਭਾਗਾ। ਸੋ ਭਵਿੱਖ ਦੇ ਵਿੱਚ ਦੇਖਦੇ ਹਾਂ ਇਹਦੇ ਉੱਤੇ ਹੋਰ ਕਿੰਨਾ ਗੰਭੀਰਤਾ ਦੇ ਨਾਲ ਸਾਡੀਆਂ ਸਿੱਖ ਸੰਸਥਾਵਾਂ ਨੋਟਿਸ ਲੈਂਦੀਆਂ ਨੇ ਜਾਂ ਜਿਹੜੇ ਬੁੱਧੀਜੀਵੀ ਨੇ ਉਹ ਹਜੇ ਤੱਕ ਕਿਉਂ ਚੁੱਪ ਨੇ, ਅੱਗੇ ਉਹ ਕੀ ਇਸ ਚੀਜ਼ ਦੇ ਉੱਤੇ ਆਪਣੇ ਵਿਚਾਰ ਰੱਖਦੇ ਆ। ਤੁਸੀਂ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਇਸ ਤਰੀਕੇ ਦੇ ਸ਼ਰਾਰਤੀ ਅਨਸਰਾਂ ਜਾਂ ਗਲਤ ਤਰੀਕੇ ਦੇ ਨਾਲ ਗੁਰੂ ਸਾਹਿਬ ਦੀਆਂ ਸ਼ਹਾਦਤਾਂ ਨੂੰ ਪੇਸ਼ ਕਰਨ ਵਾਲਿਆਂ ਨੂੰ ਅਕਲ ਆ ਸਕੇ ਤੇ ਇਹਨਾਂ ਦਾ ਬਾਈਕਾਟ ਹੋ ਸਕੇ। ਧੰਨਵਾਦ।